ਨਗਰ ਕੀਰਤਨ ਦੁਆਬੇ ਦੀ ਧਰਤੀ ਨਗਰ ਹਰਖੋਵਾਲ ਤੋਂ ਸੰਤ ਬਾਬਾ ਜਵਾਲਾ ਸਿੰਘ ਦੇ ਅਸਥਾਨਾ ਡੇਰਾ ਸੰਤਗੜ੍ਹ ਹਰਖੋਵਾਲ ਤੋਂ ਸ਼ੁਰੂ ਹੋਇਆ ਜੀ, ਤੇ ਸਾਰੇ ਨਿਰਮਲ ਭੇਖ ਨਿਰਮਲ ਸੰਪਰਦਾ ਵੱਲੋਂ, ਸਾਰੇ ਦੁਆਬੇ ਦੇ ਸਾਧੂ ਸੰਤਾਂ ਵੱਲੋਂ ਰਲ ਕੇ ਇਹ ਨਗਰ ਕੀਰਤਨ ਸਜਾਇਆ ਗਿਆ ਤੇ ਨੌਵੇਂ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸ਼ਹੀਦੀ ਪੁਰਬ ਜੋ ਆ ਰਹੇ ਹਨ, ਉਹਨਾਂ ਨੂੰ ਮੁੱਖ ਰੱਖ ਕੇ ਸਮਰਪਿਤ ਹੋ ਕੇ ਇਹ ਨਗਰ ਕੀਰਤਨ ਸਜਾਇਆ ਗਿਆ ਤੇ ਹੁਣ ਅਸੀਂ ਸੀਸਗੰਜ ਸਾਹਿਬ ਵਿਖੇ ਪਹੁੰਚ ਕੇ ਸੰਪੂਰਨਤਾ ਕੀਤੀ ਹੈ। ਸੰਗਤ ਤੋਂ ਇਹੋ ਸੰਦੇਸ਼ ਦੇਣਾ ਚਾਹਾਂਗੇ ਸਾਰੇ ਨਿਰਮਲ ਭੇਖ ਵੱਲੋਂ ਕਿ ਨਿਰਮਲ ਭੇਖ ਜੋ ਹੈ ਉਹ ਖਾਲਸਾ ਪੰਥ ਦਾ ਇੱਕ ਅਨਿੱਖੜਵਾਂ ਅੰਗ ਆ। ਹਮੇਸ਼ਾ ਤੋਂ, ਆਦਿ ਕਾਲ ਤੋਂ, ਗੁਰੂ ਕਾਲ ਤੋਂ ਲੈ ਕੇ ਹੁਣ ਤੱਕ ਨਿਰਮਲ ਭੇਖ ਨੇ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੀ ਸਰਪ੍ਰਸਤੀ, ਗੁਰੂ ਗ੍ਰੰਥ ਸਾਹਿਬ ਦੀ ਅਧੀਨਗੀ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਕੇ ਚੱਲੇ ਹਾਂ। ਅਸੀਂ ਗੁਰਬਾਣੀ ਦਾ ਹੀ ਪ੍ਰਚਾਰ ਪ੍ਰਸਾਰ ਕਰਦੇ ਹਾਂ, ਗੁਰਬਾਣੀ ਨੂੰ ਹੀ ਅਸੀਂ ਮੰਨਦੇ ਹਾਂ ਤੇ ਅਸੀਂ ਸਾਰੀ ਸੰਗਤ ਨੂੰ ਵੀ ਅਪੀਲ ਕਰਦੇ ਹਾਂ, ਪੰਜਾਬ ਦੀ ਨੌਜਵਾਨੀ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਸ਼ਤਾਬਦੀਆਂ ਨੂੰ ਜਿੱਥੇ ਅਸੀਂ ਮਨਾਉਣ ਆਉਂਦੇ ਹਾਂ, ਉੱਥੇ ਮਨ ਦੇ ਵਿੱਚ ਮਨਸ਼ਾ ਰੱਖ ਕੇ ਆਈਏ, ਕਿਸੇ ਨਸ਼ੇ ਤਿਆਗੀਏ, ਬਾਣੀ ਬਾਣੇ ਵਾਲੇ ਬਣੀਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ ਤੇ ਵੱਧ ਤੋਂ ਵੱਧ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਸਫਲ ਕਰੀਏ। ਤੇ ਸਭ ਤੋਂ ਵੱਡੀ ਗੱਲ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇਹ ਕਹੂੰਗਾ ਭੇਖ ਵੱਲੋਂ ਵੀ ਕਿ ਆਪਾਂ ਪੰਜਾਬ ਵਿੱਚ ਆਪਣੇ ਘਰਾਂ ਵਿੱਚ ਹੱਥੀਂ ਕਿਰਤ ਕਰਨ ਨੂੰ ਪਹਿਲ ਦਈਏ, ਕਿਰਤ ਕਰੀਏ, ਵੰਡ ਛਕੀਏ, ਨਾਮ ਜਪੀਏ। ਜਦ ਅਸੀਂ ਗੁਰੂ ਨਾਨਕ ਦੇ ਇਸ ਸਿਧਾਂਤ ਤੇ ਪਹਿਰਾ ਦਿਆਂਗੇ, ਸਾਡਾ ਇੱਥੇ ਹੀ ਸਾਰਾ ਜੀਵਨ ਸਫਲ ਹੋ ਸਕਦਾ, ਸਾਡੇ ਕੰਮਕਾਰ ਸੁਖੀ ਹੋਣਗੇ, ਸਾਡਾ ਧਰਮ ਵੀ ਪ੍ਰਫੁੱਲਤ ਹੋਵੇਗਾ ਤੇ ਸਾਡੀ ਕੌਮ ਵੀ ਤਰੱਕੀ ਕਰੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬੜੀ ਮਹਾਨ ਕਿਰਪਾ ਕੀਤੀ। ਸਮੂਹ ਨਿਰਮਲ ਭੇਖ ਵੱਲੋਂ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ, ਡੇਰਾ ਸੰਤਗੜ੍ਹ ਤੋਂ ਅੱਜ ਨਗਰ ਕੀਰਤਨ ਦੀ ਆਰੰਭਤਾ ਹੋਈ ਸੀ। ਸਤਿਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋਈ। ਸਮੂਹ ਨਿਰਮਲ ਭੇਖ ਦੇ ਦੁਆਬਾ ਨਿਰਮਲ ਮੰਡਲ ਦੇ ਸਾਰੇ ਸਾਧੂ ਜਨ ਇਕੱਤਰ ਹੋ ਕੇ ਸਤਿਗੁਰੂ ਮਹਾਰਾਜ ਜੀ ਦੇ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ ਅਤੇ ਸਾਰੇ ਮਹਾਂਪੁਰਖਾਂ ਦਾ ਧੰਨਵਾਦ, ਸਾਰੀਆਂ ਸੰਗਤਾਂ ਦਾ ਧੰਨਵਾਦ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਧੰਨਵਾਦ, ਜਿੰਨੇ ਵੀ ਪ੍ਰਭੂ ਨਾਮ ਨੇਵਾ ਨੇ- ਨਾਮ ਲੇਵਾ ਗੁਰਸਿੱਖ ਹਨ, ਜੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਨਤਮਸਤਕ ਹੋਣ ਵਾਸਤੇ ਆ ਰਹੇ ਹਨ, ਉਹ ਵੱਡੇ ਭਾਗਾਂ ਵਾਲੇ ਆ। ਜਿਹਨੇ ਹੋਰ ਸ- ਸਿੱਖ ਸੰਗਤ ਆਵੇਗੀ, ਨਗਰ ਕੀਰਤਨ ਆਣਗੇ, ਉਹ ਸਾਰੇ ਵੱਡੇ ਭਾਗਾਂ ਵਾਲੇ ਹੈ। ਅੱਜ ਸਤਿਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਅੱਜ ਸਾਰੇ ਮਹਾਂਪੁਰਖਾਂ ਨੂੰ ਵੱਡੇ ਭਾਗਾਂ ਵਾਲੇ ਬਣਾਇਆ, ਜੋ ਕਿ ਮਹਾਰਾਜ ਜੀ ਦੇ ਚਰਨ ਪਰਸ ਕੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਅਤੇ ਸਾਰੇ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਤੇਈ ਤੋਂ ਪੱਚੀ ਤੱਕ ਜੋ ਇਹ ਮਹਾਰਾਜ ਸ਼ਤਾਬਦੀ ਮਨਾਣੀ ਹੈ, ਉਨੱਤੀ ਤੱਕ ਮਨਾਣੀ ਹੈ ਜੇ ਸ਼ਤਾਬਦੀ, ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ, ਮਹਾਂਪੁਰਖ ਜਥੇਬੰਦੀਆਂ ਹੋਰ ਸਾਰੇ ਭੇਖਾਂ ਦੇ ਮਹਾਂਪੁਰਖਾਂ ਚਰਨਾਂ 'ਚ ਬੇਨਤੀ ਹੈ, ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਭਾਈ ਸਾਹਿਬ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬੜੀ ਕੁਰਬਾਨੀ ਕੀਤੀ ਇਸ ਇਸ ਹਿੰਦੁਸਤਾਨ ਨੂੰ ਬਚਾਉਣ ਵਾਸਤੇ, ਜੋ ਮਹਾਰਾਜ ਨੇ ਆਪਣੀ ਸ਼ਹੀਦੀਆਂ ਪ੍ਰਾਪਤ ਕਰਕੇ ਅੱਜ ਸਾਢੇ ਤਿੰਨ ਸੌ ਸਾਲਾਂ ਸਾਨੂੰ ਬੜੇ ਸੁਭਾਗ ਨਾਲ ਇਹ ਪ੍ਰਾਪਤ ਹੋਇਆ ਹੈ। ਦੁਬਾਰਾ ਜ਼ਿੰਦਗੀ 'ਚ ਆਣਾ ਕਿ ਨਹੀਂ ਆਣਾ, ਸਾਰੀਆਂ ਸੰਗਤਾਂ ਨੂੰ ਸਤਿਗੁਰੂ ਮਹਾਰਾਜ ਜੀ ਖੁਸ਼ੀ ਲੈਣ ਵਾਸਤੇ ਇੱਥੇ ਆਉਣਾ ਚਾਹੀਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।